ਮੇਰਾ ਅੱਜ ਦਾ ਟੌਪਿਕ ਹੈ ਪਰਮੇਸ਼ਰ ਦੀ ਹੁਕਮਾਂ ਦੀ ਪਾਲਣਾ ਕਰਨਾ।
Hallelujah.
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 ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਨਾ।
Yes, amen.
Hallelujah. ਮੈਂ ਇੱਕ ਸਾਰੇ ਆਪਣੇ ਦੇਸ਼ ਦੇ ਆਪਣੇ ਕੰਟਰੀਆਂ 'ਚ ਜੋ ਆਪਣੇ ਇੱਥੇ ਸਾਰੇ ਕੰਟਰੀਆਂ 'ਚ ਹੁਕਮ ਆ, ਸਾਰੇ ਐਮ ਐਲ ਏ ਹੋਇਆ, ਮੰਤਰੀ ਹੋਇਆ, ਸਾਰੇ ਹੁਕਮਾਂ ਦੀ ਉਹਨਾਂ ਦੀ ਪਾਲਣਾ ਕਰਦੇ ਹਨਾ ਹਨਾ।
ਜੀ।
ਆਪਾਂ ਨੂੰ ਪਰਮੇਸ਼ਰ ਦੇ ਬਚਨਾਂ ਦੀ ਵੀ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਆ। ਹਾਲੇਲੂਇਆ। ਤੇ ਮੈਂ ਇੱਕ ਮੈਂ ਆਪਣੇ ਤੇ ਲੈਣਾ, ਮੈਂ ਗੱਡੀ ਚਲਾਵਾਂ ਜਦੋਂ ਮੈਂ ਸਪੀਡ ਹੋਵੇ ਪੈਂਹਠ ਦੀ, ਗੱਡੀ ਦੀ ਉੱਥੇ ਹੋਵੇ ਤਾਂ ਇੱਕ ਸੌ ਵੀਹ, ਬਾਈ ਚਾਂਸ ਮੇਰਾ ਉੱਥੇ ਚਲਾਨ ਹੋ ਜਾਂਦਾ,
ਹਾਂ। ਹਾਂਜੀ।
ਚਲਾਨ ਹੋ ਜਾਂਦਾ ਤੇ ਬਾਈ ਚਾਂਸ ਜੇ ਚਲਾਨ ਹੋ ਵੀ ਜਾਂਦਾ ਤੇ ਪੁਲਿਸ ਵਾਲੇ ਨੇ ਕਹਿਣਾ ਸੀ ਤੂੰ ਕੋਰਟ 'ਚ ਜਾ।
ਹਾਂ।
ਸਹੀ ਆ। ਕੋਰਟ 'ਚ ਜਦੋਂ ਮੈਂ ਜਾਂਦਾ ਉੱਥੇ ਜੱਜ ਜੱਜ ਦੇ ਕੋਲ ਜਾਂਦਾ, ਵਕੀਲ ਨੇ ਕਹਿਣਾ ਸੀ ਇਹ ਤਾਂ ਬਹੁਤ ਚੰਗਾ, ਇਹ ਬਹੁਤ ਚੰਗਾ, ਇਹਨੇ ਲਿਮਟ ਪਾਰ ਨਹੀਂ ਕੀਤੀ, ਇਹ ਬਹੁਤ ਚੰਗਾ ਨਾ ਇਹ ਕੰਮ ਕਰਦਾ ਇੱਦਾਂ ਦੇ।
ਹਾਂ।
ਤੇ ਪੁਲਿਸ ਜੱਜ ਨੇ ਹੁਕਮ ਦੇਣਾ ਸੀ, ਵਕੀਲ ਦੀ ਨਹੀਂ ਸੁਣਨੀ ਸੀ, ਜੋ ਉਹਦੇ ਹੁਕਮਾਂ ਦੇ ਵਿੱਚ, ਜੋ ਉਹਦੇ ਗ੍ਰਾਫੀ ਜਾਂ ਪੇਪਰ ਦੇ ਵਿੱਚ ਲਿਖਿਆ ਗਿਆ ਹੈ ਉਹਦੇ ਦੁਆਰਾ ਮੈਨੂੰ ਸਜ਼ਾ ਮਿਲਣੀ ਸੀ।
Yes, amen.
Hallelujah.
Hallelujah.
ਜੇ ਅਸੀਂ ਉਹਦੇ ਹੁਕਮਾਂ ਦੇ ਦੁਆਰਾ ਅਸੀਂ ਨਹੀਂ ਚੱਲਦੇ, ਕਈ ਇੱਦਾਂ ਦੇ ਆ ਜੱਜ ਹੁਕਮਾਂ ਦੇ ਦੁਆਰਾ ਉਹਨਾਂ ਦੇ ਉਹਨਾਂ ਦੇ ਦੁਆਰਾ ਸਾਨੂੰ ਬਲੈਸ ਕਰਦਾ। ਜਿੱਦਾਂ ਬਹੁਤ ਜਾਣਿਆਂ ਦੇ ਕੇਸ ਵੀ ਇੱਦਾਂ ਦੇ ਹੁੰਦੇ ਆ, ਕਈਆਂ ਦੇ ਕੇਸ ਇੱਦਾਂ ਦੇ ਹੁਕਮ ਜੋ ਉਹ 'ਚ ਗ੍ਰਾਫੀ ਕੀਤੀ ਉਹ ਹੁੰਦੀ ਆ, ਪੇਪਰਾਂ ਦੇ ਵਿੱਚ ਲਿਖਿਆ ਹੁੰਦਾ, ਉਹਨਾਂ ਦੁਆਰਾ ਸਭ ਜੱਜ ਉਹਨਾਂ ਨੂੰ ਬਲੀ ਵੀ ਕਰ ਦਿੰਦਾ।
Mm.
ਹਾਲੇਲੂਇਆ।
Hallelujah.
ਜੇ ਇਹ 'ਚ ਮੇਰੀ ਗਲਤੀ ਹੁੰਦੀ ਤਾਂ ਉੱਥੇ ਕਹਿ ਦੇਣਾ ਸੀ, ਵਕੀਲ ਨੇ ਕਹਿਣਾ ਇਹ ਤਾਂ ਬੜਾ ਚੰਗਾ ਗਾ ਬੰਦਾ, ਇਹ ਤਾਂ ਸਪੀਡ ਤਾਂ ਘੱਟੇ ਸੀ ਇਹਦੀ। ਨਹੀਂ, ਕਹਿਣ ਨੂੰ ਤਾਂ ਕਹਿ ਸਕਦਾ ਸੀ, ਨਹੀਂ, ਉਹਨੇ ਹੁਕਮਾਂ ਨੂੰ ਮੰਨਿਆ ਤੇ ਜੋ ਉਹਦੇ ਤੋਂ ਪੇਪਰ ਜੋ ਵੀ ਉਹ ਤੋਂ ਫੋਟੋਆਂ ਆਈਆਂ ਉਹਦੇ ਦੁਆਰਾ ਮੈਨੂੰ ਸਜ਼ਾ ਦਿੱਤੀ ਸੀ।
ਜੀ। Mm.
ਹਾਲੇਲੂਇਆ। ਇੱਥੇ ਅੱਗੇ ਅਸੀਂ ਵੱਧਦੇ ਜਾਂਦੇ ਹਾਂ, ਮਤੀ ਉਹਦੀ ਸੱਤ ਦੀ ਸੱਤ ਵਿੱਚ ਲਿਖਿਆ ਗਿਆ ਹੈ। ਮੈਂ ਹਰਪ੍ਰੀਤ ਨੂੰ ਕਹਿਣਾ,
ਮੱਤੀ ਸੱਤ ਦੀ ਸੱਤ, ਉਹਦੇ ਵਿੱਚ ਲਿਖਿਆ ਹੈ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓਗੇ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ।
ਹਾਲੇਲੂਇਆ। ਤੁਸੀਂ ਪਰਮੇਸ਼ਰ ਦੇ ਹੁਕਮਾਂ ਨੂੰ ਮੰਨੋ ਤੇ ਪਰਮੇਸ਼ਰ ਦੇ ਹੁਕਮਾਂ ਨੂੰ ਮੰਨੋ ਤੇ ਉਹਦੇ ਦੁਆਰਾ ਚੱਲੋ।
Mm.
ਹਾਲੇਲੂਇਆ।
Hallelujah.
ਤੇ ਤੁਹਾਨੂੰ ਇਹ ਵੀ ਵਿੱਚ ਵਚਨ ਦੇ ਵਿੱਚ ਲਿਖਿਆ ਗਿਆ, ਤੁਸੀਂ ਢੂੰਡੋ ਤੇ ਤੁਹਾਨੂੰ ਲੱਭਿਆ ਜਾਏਗਾ। ਹਾਲੇਲੂਇਆ।
ਪਰਮੇਸ਼ਰ ਦਾ ਸਭ ਤੋਂ ਜੋ ਵੀ ਬਚਨ ਲਿਖਿਆ ਗਿਆ ਇਸ ਪਵਿੱਤਰ bible 'ਚ ਲਿਖਿਆ ਗਿਆ।
ਹਾਲੇਲੂਇਆ।
ਆਪਾਂ ਇਹਦੇ ਦੁਆਰਾ ਹਨਾ, ਪਰਮੇਸ਼ਰ ਦੇ ਬਚਨ ਦੁਆਰਾ, ਇਹਦੇ ਇਹ ਤੋਂ ਬਿਨਾਂ ਆਪਾਂ ਕੁਛ ਨਹੀਂ ਹੈਗੇ। ਇਹਦੇ ਦੁਆਰਾ ਜੋ ਆਪਾਂ ਜੋ ਵੀ ਇਹਦੇ ਵਿੱਚ ਲਿਖੇ ਗਏ ਆ, ਉਹ ਆਪਣੀ ਜ਼ਿੰਦਗੀ ਵਿੱਚ ਪੂਰੇ ਵੀ ਹੁੰਦੇ ਆ।
ਹਾਲੇਲੂਇਆ।
ਹਾਲੇਲੂਇਆ। ਤਾਂ ਹੀ ਮੈਂ ਕਹਿੰਦਾ ਉਹਨਾਂ ਬਚਨਾਂ ਦੇ ਦੁਆਰਾ ਜੋ ਵੀ ਬਚਨ ਪਰਮੇਸ਼ਰ ਦੇ ਵਿੱਚ ਲਿਖੇ ਗਏ ਆ, ਆਪਾਂ ਉਹਦੇ ਦੁਆਰਾ ਚੱਲਣਾ ਚਾਹੀਦਾ, ਜ਼ਰੂਰੀ ਆ।
ਹਾਲੇਲੂਇਆ।
ਹਾਲੇਲੂਇਆ। ਤੇ ਅੱਗੇ ਆਪਾਂ ਵੱਧਦੇ ਹਾਂ ਜ਼ਬੂਰ ਤੇਈ ਦੀ ਇੱਕ ਵਿੱਚ।
ਹਾਲੇਲੂਇਆ। ਤੇ ਜ਼ਬੂਰ ਤੇਈ ਉਹਦੀ ਅਠਾਈ ਵਿੱਚ ਲਿਖਿਆ ਹੈ, ਯਹੋਵਾ ਮੇਰਾ ਇਆਲੀ ਹੈ, ਮੈਨੂੰ ਥੁੜ ਨਹੀਂ ਹੋਵੇਗੀ।
ਪਰਮੇਸ਼ਰ ਨੇ ਇਹ ਵੀ ਲਿਖਿਆ, ਯਹੋਵਾ ਮੇਰਾ ਹਰਿਆਲੀ ਆ, ਮੈਨੂੰ ਕਿਸੇ ਚੀਜ਼ ਦੀ ਥੋੜ ਵੀ ਨਹੀਂ ਹੋਊਗੀ।
ਹਾਲੇਲੂਇਆ।
ਆਪਾਂ ਨੂੰ ਪਰਮੇਸ਼ਰ ਦੇ ਹੁਕਮਾਂ ਨੂੰ ਮੰਨਦੇ ਆ ਤੇ ਪਰਮੇਸ਼ਰ ਸਾਨੂੰ ਚੀਜ਼ ਦੀ ਥੋੜ ਹੋਣ ਦਿੰਦੇ ਦੇਵੇਗਾ? ਨਹੀਂ ਦਿੰਦਾ। ਪਰਮੇਸ਼ਰ ਦੇ ਇਹ ਵੀ ਬਚਨ ਵਿੱਚ ਨੇ, ਜੋ ਵੀ ਆਪਾਂ ਨੂੰ ਹੁਕਮ ਦਿੱਤੇ ਜਾਂਦੇ ਆ, ਆਪਾਂ ਸੁਣਦੇ ਆ ਕਿਸੇ ਦੀ? ਨਹੀਂ ਸੁਣਦੇ ਹਨਾ। ਜੋ ਵੀ ਆਪਾਂ ਨੂੰ ਹੁਕਮ ਦਿੱਤੇ ਜਾਂਦੇ, ਆਪਾਂ ਸੁਣਦੇ ਤਾਂ ਹੈ ਨਹੀਂ ਕਿਸੇ ਦੀ। ਪਾਸਟਰ ਰਮਨ ਦੀ ਮੈਂ ਲੈਣਾ, ਪਾਸਟਰ ਰਮਨ ਜਿੱਦਾਂ ਆਪਣੇ ਇੱਥੇ ਚਰਚ ਦੇ ਪਾਸਟਰ ਆ, ਉਹ ਵੀ ਸਾਨੂੰ ਜੋ ਵੀ ਕੰਮ ਦਿੱਤੇ ਜਾਂਦੇ ਆ, ਆਪਾਂ ਉਹਨਾਂ ਦੀ ਸੁਣਦੇ ਆ? ਨਹੀਂ ਸੁਣਦੇ। ਉਹ ਵੀ ਦਾਸ ਦੁਆਰਾ ਠਹਿਰਾਏ ਗਏ ਇੱਥੇ ਆਪਣੇ House of Glory Punjabi Church ਵਿੱਚ। ਜੇ ਆਪਾਂ ਉਹਨਾਂ ਦੀ ਆਗਿਆਕਾਰੀ ਨਹੀਂ ਕਰਦੇ ਤੇ ਪਰਮੇਸ਼ਰ ਸਾਨੂੰ ਹੁਕਮਾਂ ਦੀ, ਜੋ ਵੀ ਆਪਾਂ ਪਰਮੇਸ਼ਰ ਦੇ ਕੰਮ ਕਰਦੇ ਆ, ਉਹ ਸਾਨੂੰ ਅੱਗੇ ਵਧਾਊਗਾ? ਨਹੀਂ ਵਧਾਊਗਾ। ਹਾਲੇਲੂਇਆ। ਇਹੀ ਮੈਂ ਕਹਿਣਾ ਚਾਹੁੰਦਾ, ਜੋ ਵੀ ਪਰਮੇਸ਼ਰ ਦੇ ਖੁਦਾ ਦੇ ਕੰਮ ਆ, ਉਹ ਆਪਾਂ ਨੂੰ ਕਰਨੇ ਚਾਹੀਦੇ ਆ। ਪਰਮੇਸ਼ਰ ਹੀ ਆ ਜੋ ਵੀ ਆਪਾਂ ਨੂੰ ਉਹਦੇ ਹੁਕਮਾਂ ਦੇ ਦੁਆਰਾ ਜੋ ਵੀ ਆਪਾਂ ਨੂੰ ਕਹਿੰਦੇ ਆ ਆਪਣੇ ਜ਼ਿੰਦਗੀ ਵਿੱਚ ਆਹ ਕੰਮ ਹੋ ਗਿਆ, ਆਪਾਂ ਹੋ ਗਏ ਬਿਮਾਰ ਹੋ ਗਏ ਆ ਤੇ ਆਪਾਂ ਪ੍ਰੋਬਲਮ ਵਿੱਚ ਆ ਲਏ, ਆਪਾਂ ਕੰਮ ਦੀ ਪ੍ਰੋਬਲਮ ਆ ਜਾਂ ਪੈਸੇ ਦੀ ਪ੍ਰੋਬਲਮ ਆ, ਆਪਾਂ ਕਹਿ ਦਿੰਦੇ ਹਨਾ, ਉੱਥੇ ਤੁਸੀਂ ਪ੍ਰਾਰਥਨਾ ਕਰਨੀ ਆ, ਪ੍ਰਾਰਥਨਾ ਕਰਨੀ ਆ ਬਚਨ ਦੇ ਦੁਆਰਾ ਥਰੂ ਜੋ ਵੀ ਪਵਿੱਤਰ bible 'ਚ ਲਿਖਿਆ ਗਿਆ ਹੈ ਉਹਦੇ ਦੁਆਰਾ ਤੁਸੀਂ ਪ੍ਰਾਰਥਨਾ ਕਰਨੀ ਆ।
ਹਾਲੇਲੂਇਆ।
ਉਹ ਪ੍ਰਾਰਥਨਾ ਜਦੋਂ ਅਸੀਂ ਕਰਾਂਗੇ, ਉਹ ਸਾਡੀ ਜ਼ਿੰਦਗੀ ਦੇ ਵਿੱਚ ਪੂਰੀਆਂ ਹੋਣਗੀਆਂ।
ਹਾਲੇਲੂਇਆ।
ਹਾਲੇਲੂਇਆ। ਬਵਸ ਅੱਗੇ ਅੱਗੇ ਜਾਵਾਂਗੇ, ਬਿਵਸਥਾ ਸਾਰ ਉਹਦੀ ਅਠਾਈ ਦੀ ਇੱਕ ਦੇ ਚੌਦਾਂ ਵਿੱਚ ਲਿਖਿਆ ਗਿਆ ਹੈ।
ਹਾਲੇਲੂਇਆ। ਤੇ ਆਪਾਂ ਵਿਵਸਥਾ ਸਾਰ ਉਹਦਾ ਅਠਾਈ ਦੀ ਇੱਕ ਆਇਤ ਪੜਾਂਗੇ। ਤਾਂ ਇਉਂ ਹੋਵੇਗਾ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਮਨ ਲਾ ਕੇ ਸੁਣੋ ਅਤੇ ਉਸਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ ਜਿਸ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਹਾਂ, ਤਾਂ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ।
ਹਾਲੇਲੂਇਆ।
ਹਾਲੇਲੂਇਆ। ਬਚਨ ਵਿੱਚ ਲਿਖਿਆ ਪਰਮੇਸ਼ਰ ਦੀ ਹੁਕਮਾਂ ਦੀ ਪਾਲਣਾ ਕਰਨੀ। ਕਰਦੇ ਆਪਾਂ ਪਾਲਣਾ ਪਰਮੇਸ਼ਰ ਦੇ ਹੁਕਮਾਂ ਦੀ?
ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਆ ਆਪਾਂ ਨੂੰ। ਉਹਦੇ ਪਾਲਣਾ ਕੀਤੇ ਦੇ ਬਗੈਰ ਆਪਾਂ ਕੁਛ ਵੀ ਨਹੀਂ ਹੈਗੇ। ਉਹੀ ਆ ਸਾਨੂੰ ਜੋ ਬਚਨ ਵਿੱਚ ਵੀ ਲਿਖਿਆ ਗਿਆ, ਤੁਸੀਂ ਪੜ੍ਹਿਆ ਵੀ ਆ, ਤੇ ਹਾਂ ਹਾਂ ਸਾਨੂੰ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਜ਼ਰੂਰੀ। ਜਿੱਦਾਂ ਕਿ ਦੱਸਿਆ ਗਿਆ ਪਾਸਟਰ ਜਦੋਂ ਜੋਨੀ ਸਾਨੂੰ ਆਪਾਂ ਨੂੰ ਦੱਸਦੇ ਆ, ਆਪਾਂ ਨੂੰ ਜੋ ਵੀ ਕੋਈ ਡਿਊਟੀਆਂ ਜਾਂ ਜੋ ਵੀ ਆਪਾਂ ਨੂੰ ਕਿਸੇ ਦਾ ਬੰਦੇ ਦਾ ਜਾਂ ਮੇਰੇ ਬ੍ਰਦਰ ਸਿਸਟਰ ਦਾ ਵਿਚਾਰ ਹੋਵੇ, ਆਪਾਂ ਨੂੰ ਦੱਸਦੇ ਆ। ਆਪਾਂ ਨੂੰ ਜੇ ਆਪਾਂ ਕਹਿ ਦਈਏ ਨਹੀਂ ਆਪਾਂ ਨਹੀਂ ਅੱਜ ਕਰਨਾ, ਨਹੀਂ ਕਰਨਾ, ਆਪਾਂ ਉਹਨਾਂ ਦੀ ਹੁਕਮਾਂ ਦੀ ਪਾਲਣਾ ਨਹੀਂ ਕਰਦੇ। ਹਾਲੇਲੂਇਆ। ਇਹ 'ਚ ਇਹ ਵੀ ਦੱਸਿਆ ਗਿਆ ਜੋ ਵੀ ਆਪਾਂ ਨੂੰ ਕੰਮ ਕੀਤੇ ਦਿ- ਦਿੰਦੇ ਆ, ਜੋ ਵੀ ਆਪਾਂ ਨੂੰ ਇਹ 'ਚ ਦੱਸਿਆ ਗਿਆ, ਆਪਾਂ ਨੂੰ ਆਪਣੇ ਖੁਦਾ ਦੇ ਘਰ ਵਿੱਚ ਜੋ ਵੀ ਕੰਮ ਦਿੱਤਾ ਜਾਂਦਾ, ਆਪਾਂ ਨੂੰ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ। ਜੇ ਆਪਾਂ ਉਹਨਾਂ ਦੀ ਪਾਲਣਾ ਨਹੀਂ ਕਰਦੇ ਹੈਗੇ ਤੇ ਅਸੀਂ ਉਹਨਾਂ ਨੂੰ ਨਕਾਰਦੇ ਹਾਂ। ਫਿਰ ਬਚਨ ਵਿੱਚ ਲਿਖਿਆ ਗਿਆ ਹੈ, ਆਪਾਂ ਨੂੰ ਹਮੇਸ਼ਾ ਪਰਮੇਸ਼ਰ ਦੀ ਪਾਲਣਾ ਕਰਨੀ ਚਾਹੀਦੀ ਹੈ।
ਹਾਲੇਲੂਇਆ।
ਹਾਲੇਲੂਇਆ। ਹਾਰਦਿਕ ਅੱਗੇ ਪੜ੍ਹੋਗੇ।
ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋ ਤਾਂ ਇਹ ਸਾਰੀਆਂ ਅਸੀਸਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ।
ਹਾਲੇਲੂਇਆ। ਜੇਕਰ ਤੁਸੀਂ ਪਰਮੇਸ਼ਰ ਦੀ ਆਵਾਜ਼ ਨੂੰ ਤੁਸੀਂ ਸੁਣੋਗੇ, ਉਹ ਸਾਰੀਆਂ ਚੀਜ਼ਾਂ ਤੁਹਾਡੇ ਪਿੱਛੇ ਆਉਣਗੀਆਂ। ਕਿੱਦਾਂ ਆਉਣਗੀਆਂ? ਜੇ ਤੁਸੀਂ ਆਪਾਂ ਪ੍ਰਾਰਥਨਾ ਤੇ bible ਆਪਾਂ ਪੜਾਂਗੇ ਹਰ ਵੇਲੇ, ਪ੍ਰਾਰਥਨਾ ਤੇ bible ਵਿੱਚ ਦੁਬਾਰਾ ਆਪਾਂ ਜਦੋਂ ਵੀ ਪੜ੍ਹਦੇ ਹਾਂ, ਉਹ ਸਾਰੀਆਂ ਚੀਜ਼ਾਂ ਸਾਡੇ ਪਿੱਛੇ ਆਉਣਗੀਆਂ। ਜੇ ਅਸੀਂ ਆਪਾਂ ਹੀ ਚੀਜ਼ਾਂ ਦੇ ਪਿੱਛੇ ਮ- ਆਪਾਂ ਹੀ ਚੀਜ਼ਾਂ ਦੇ ਮੋਹਰੇ ਮੋਹਰੇ ਭੱਜੀ ਜਾਈਏ ਤੇ ਆਪਾਂ ਪਰਮੇਸ਼ਰ ਦਾ ਕੰਮ ਨਾ ਕਰੀਏ, ਫਿਰ ਚੀਜ਼ਾਂ ਆ ਜੂਗੀਆਂ? ਨਹੀਂ। ਪਰਮੇਸ਼ਰ ਦੇ ਬਚਨ ਵਿੱਚ ਇਹ ਵੀ ਲਿਖਿਆ ਗਿਆ, ਬਚਨ ਵਿੱਚ ਲਿਖਿਆ ਗਿਆ, ਤੂੰ ਮੇਰੀ ਪਰਮੇਸ਼ਰ ਦੀ ਹੁਕਮਾਂ ਦੀ ਪਾਲਣਾ ਕਰ ਤੇ ਤੇਰੇ ਸਾਰੇ ਅੱਗੇ, ਤੇਰੇ ਪਿੱਛੇ, ਤੇਰੇ ਅੱਗੇ ਸਾਰੀਆਂ ਚੀਜ਼ਾਂ ਤੈਨੂੰ ਇਨਵਾਈਟ ਕਰੇਗਾ।
ਹਾਲੇਲੂਇਆ।
ਹਾਲੇਲੂਇਆ। ਆਪਾਂ ਕਈ ਵਾਰ ਸੋਚ ਲੈਂਦੇ ਆ, ਕੋਈ ਨਹੀਂ ਅੱਜ ਸੰਡੇ ਆ, ਨਾ ਜਾਂਦੇ ਆ, ਉੱਥੇ ਕੀ ਹੋ ਜਾਣਾ। ਨਹੀਂ, ਆਪਾਂ ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਨੀ ਆ। ਸੰਡੇ ਜਾ ਤੇ ਆਪਾਂ ਨੂੰ ਇਹ ਮੈਂ- ਇਹ ਵੀ ਦੁਆ ਹੋ ਜਾਂਦਾ, ਮਹਿਸੂਸ ਹੋ ਜਾਂਦਾ, ਪਤਾ ਨਹੀਂ ਪਰਮੇਸ਼ਰ ਦੇ ਕਿਹੜੇ ਥਰੂ ਜਾਂ ਕਿਹੜੇ ਬਚਨਾਂ ਦੁਆਰਾ ਸਾਨੂੰ ਖੁਦਾ ਨੇ ਬਲੈਸ ਕਰ ਦੇਣਾ। ਇੱਕ ਇਹੀ ਚਰਚ ਆ ਜੋ ਆਪਾਂ ਨੂੰ ਖੁਦਾ ਦੇ ਨੇੜੇ ਆਉਣ ਦੀ ਹਿੰਮਤ ਤੇ ਤਾਕਤ ਦਿੰਦਾ। ਹਾਲੇਲੂਇਆ। ਆਪਾਂ ਅੱਗੇ ਦੇਖਾਂਗੇ।
ਮੁਬਾਰਕ ਹੋਵੋਗੇ ਤੁਸੀਂ ਸ਼ਹਿਰ ਅਤੇ ਮੁਬਾਰਕ ਹੋਵੋਗੇ ਤੁਸੀਂ ਖੇਤ ਵਿੱਚ।
ਹਾਲੇਲੂਇਆ। ਮੁਬਾਰਕ ਹੋਵੋਗੇ ਤੁਸੀਂ ਸ਼ਹਿਰ ਵਿੱਚ। ਸ਼ਹਿਰ ਜਿੱਦਾਂ ਆਪਣਾ ਹੋ ਗਿਆ, ਪਾਲੀਮੈਕੋ ਹੋ ਗਿਆ, ਨਕੋਸ਼ੀਆ ਹੋ ਗਿਆ, ਉਹ ਮੁਬਾਰਕ ਤੇ ਗਿਣਿਆ ਗਿਆ। ਹਾਲੇਲੂਇਆ।
ਮੁਬਾਰਕ ਗਿਣਿਆ ਗਿਆ। ਤੇ ਉੱਥੇ ਜਦੋਂ ਆਪਾਂ ਪ੍ਰਾਰਥਨਾ ਤੇ ਨਿਕੋਸੀਆ ਵਿੱਚ ਆਪਾਂ ਪ੍ਰਾਰਥਨਾ ਜੇ ਪਾਰਲੀਮੈਂਟ ਤੋਂ ਜਾਂ ਤਿੰਨੋਂ ਵਿੱਚ ਪ੍ਰਾਰਥਨਾ ਕਰਦੇ ਆ, ਤਾਂ ਸ਼ਹਿਰ ਸਾਰਾ ਮੁਬਾਰਕ ਆਖਿਆ ਗਿਆ ਉਹ।
ਹਾਲੇਲੂਇਆ।
Hallelujah.
Hallelujah. ਜੋ ਖੇਤ ਆ, ਖੇਤਾਂ ਵਿੱਚ ਜਦੋਂ ਮੈਂ ਅਹ, ਆਪਾਂ ਇੰਡੀਆ ਖੇਤ ਖੇਤੀ ਕਰਦੇ ਆ, ਆਪਾਂ ਨਿਆਜ ਬੀਜਦੇ ਆ, ਉੱਥੇ ਛੇ ਮਹੀਨੇ ਬਾਅਦ ਫਸਲ ਵੱਢਦੇ ਆ। ਹਾਲੇਲੂਇਆ। ਜਦੋਂ ਛੇ ਮਹੀਨੇ ਬਾਅਦ ਫਸਲ ਆਪਣੇ ਘਰ ਆਉਂਦੀ ਆ ਤੇ ਆਪਾਂ ਦਸਵਾਂਕ ਪਰਮੇਸ਼ਰ ਦੇ ਘਰ ਲੈ ਕੇ ਆਉਂਦੇ ਆ। ਹਾਲੇਲੂਇਆ। ਤੇ ਮੈਂ ਅੱਗੇ ਬਚਨ ਹਰਪ੍ਰੀਤ ਨੂੰ ਅੱਗੇ ਕਹੂੰਗਾ ਪੜ੍ਹਦੇ ਨੂੰ।
ਮੁਬਾਰਕ ਹੋਵੇਗਾ ਤੁਹਾਡਾ ਸਰੀਰ ਦਾ ਫਲ, ਤੁਹਾਡੀ ਜ਼ਮੀਨ ਦਾ ਫਲ, ਤੁਹਾਡੇ ਡੰਗਰ ਦਾ ਫਲ, ਤੁਹਾਡੇ ਚੌਣੇ ਦਾ ਵਾਧਾ ਤੇ ਤੁਹਾਡੇ ਇੱਜੜ ਦੇ ਬੱਚੇ।
ਹਾਲੇਲੂਇਆ।
Hallelujah.
ਤੁਹਾਡੇ ਚੌਣ ਦਾ ਫਲ, ਜਦੋਂ ਆਪਾਂ ਫਸਲ ਬੀਜਦੇ ਆ ਚਾ ਖੇਤਾਂ ਵਿੱਚ, ਉਹ ਫਲ ਸਾਨੂੰ ਜ਼ਿੰਦਗੀ ਵਿੱਚ ਜਦੋਂ ਅਸੀਂ ਵੱਢਦੇ ਹਾਂ, ਛੇ ਆਪਾਂ ਨੂੰ ਫਸਲ ਦੀ ਹਿੰਮ- ਆਪਾਂ ਨੂੰ ਹਿੰਮਤ ਤੇ ਤਾਕਤ ਮਿਲਦੀ ਹੈ ਉਹ ਬਚਨ ਦੁਆਰਾ। ਉਹ ਆਪਾਂ ਜੋ ਵੀ ਆਪਾਂ ਨੂੰ ਫਸਲ ਵੱਢੀ ਜਾਂਦੀ ਆ, ਆਪਾਂ ਆਪਾਂ ਪ੍ਰਭੂ ਦੇ ਘਰ ਲੈ ਕੇ ਆਉਂਦੇ ਆ, ਜੋ ਵੀ ਆਪਣਾ ਦ- ਦਸਵਾਂ ਹਿੱਸਾ ਹੁੰਦਾ ਪਰਮੇਸ਼ਰ ਦੇ ਘਰ ਲੈ ਕੇ ਆਉਂਦੇ ਆ। ਹਾਲੇਲੂਇਆ।
ਮੁਬਾਰਕ ਹੋਵੇਗਾ ਤੁਹਾਡੀ ਖਾਰੀ ਅਤੇ ਤੁਹਾਡਾ ਪਰਾਂਦਰਾ।
ਖਾਰੀ ਹੋ ਗਈ ਆ ਜੋ ਆਪਣੀ ਕਿਚਨ ਦੇ ਵਿੱਚ ਜੋ ਹੁੰਦੀ ਖਾਰੀ। ਹਾਲੇਲੂਇਆ। ਖਾਰੀ ਇਹ ਹੈ ਜੋ ਕਿਚਨ ਦੇ ਵਿੱਚ ਜੋ ਵੀ ਸਮਾਨ ਰੱਖਿਆ ਗਿਆ ਹੈਗਾ, ਖੁਦਾਵੰਦ ਸਾਨੂੰ ਉਹ ਸਮਾਨ ਦੇ ਨਾਲ ਉਹ ਸਾਨੂੰ ਬਲੈਸ ਕਰੇਗਾ।
ਹਾਲੇਲੂਇਆ।
ਆਪਾਂ ਨੂੰ ਚੀਜ਼ੇ ਕਿਸੇ ਚੀਜ਼ ਦੀ ਥੋੜ ਨਹੀਂ ਹੋਣ ਦੇਵੇਗਾ ਜੇ ਆਪਾਂ ਉਹਦੇ ਹੁਕਮਾਂ ਦੀ ਪਾਲਣਾ ਕਰਦੇ ਹਾਂ। ਹਾਲੇਲੂਇਆ।
ਮੁਬਾਰਕ ਹੋਵੋਗੇ ਤੁਸੀਂ ਆਪਣੇ ਅੰਦਰ ਆਉਣ ਵਿੱਚ ਅਤੇ ਮੁਬਾਰਕ ਹੋਣਗੇ ਤੁਸੀਂ ਆਪਣੇ ਬਾਹਰ ਜਾਣ ਵਿੱਚ।
Hallelujah.
Hallelujah. ਮੁਬਾਰਕ ਹੋਣ ਦੇ ਤੁਸੀਂ ਆਪਾਂ ਜਦੋਂ ਚਰਚ ਵਿੱਚ ਆਈ ਆ, ਮੁਬਾਰਕ ਖਾੜਦੇ ਆ ਤੁਸੀਂ ਆਪਣੇ। ਮੁਬਾਰਕ ਹੋਣ ਤੇ ਤੁਸੀਂ ਜਾਣ ਵਿੱਚ। ਜਦੋਂ ਆਪਾਂ ਬਾਹਰ ਜਾਂਦੇ ਆ, ਪਰਮੇਸ਼ਰ ਦਾ ਨਾਮ ਦੱਸਦੇ ਆ ਲੋਕਾਂ ਨੂੰ, ਜਿੱਦਾਂ ਖੁਸ਼ਖਬਰੀ ਦਾ ਪ੍ਰਚਾਰ ਬ੍ਰਦਰ ਸਿਸਟਰ ਜਾਂਦੇ ਆ, ਉਹ ਵੀ ਮੁਬਾਰਕ ਆਖਦੇ ਕੇ ਜਾਂਦੇ ਹਨ। ਹਾਲੇਲੂਇਆ।
ਯਹੋਵਾ ਤੁਹਾਡੇ ਬੈਰੀਆਂ ਨੂੰ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ ਤੁਹਾਡੇ ਅੱਗੇ ਮਰਵਾ ਸੁੱਟੇਗਾ। ਇੱਕ ਰਾਹ ਥਾਣੀ ਉਹ ਆਉਣਗੇ, ਪਰ ਸੱਤੀ ਰਾਹੀਂ ਉਹ ਤੁਹਾਡੇ ਅੱਗੇ ਨੱਠਣਗੇ।
Hallelujah.
Hallelujah. ਜੋ ਆਪਣੇ ਸਾਡੇ ਬੈਰੀ ਆ, ਉਹ ਰਾਹ ਥਾਣੀ ਆਉਣਗੇ ਤੇ ਉਹ ਸਭ ਜਾਣੇ ਜਦੋਂ ਪਰਮੇਸ਼ਰ ਦਾ ਉਹ ਦੇਖੋ ਤੇ ਇਹ ਤਾਂ ਪਰਮੇਸ਼ਰ ਨੂੰ ਮੰਨਣ ਵਾਲਾ, ਪਰਮੇਸ਼ਰ ਦੇ ਕੰਮ ਕਰਨੇ ਵਾਲਾ, ਬੈਰੀ ਸਾਡੇ ਤੋਂ ਦੂਰ ਹੋ ਜਾਣ ਦੇ।
ਹਾਲੇਲੂਇਆ।
ਹਾਲੇਲੂਇਆ।
ਯਹੋਵਾ ਤੁਹਾਡੇ ਲਈ ਅਸੀਸਾਂ ਦੀ ਆਗਿਆ ਅਤੇ ਤੁਹਾਡੇ ਮੋਦੀਖਾਨਿਆਂ ਵਿੱਚ ਤੁਹਾਡੇ ਹੱਥਾਂ ਦੇ ਸਾਰੇ ਕੰਮਾਂ ਵਿੱਚ ਦੇਵੇਗਾ ਅਤੇ ਉਹ ਤੁਹਾਨੂੰ ਉਸ ਦੇਸ਼ ਵਿੱਚ ਅਸੀਸ ਦੇਵੇਗਾ ਜਿਹੜਾ ਯਹੋ- ਜਿਹੜਾ ਜਿਹੜਾ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਦਿੰਦਾ ਹੈ।
ਹਾਲੇਲੂਇਆ। ਤੁਹਾਡੇ ਮੋਦੀ ਖਾਨੇ ਵਿੱਚ ਜਦੋਂ ਵੀ ਆਪਣਾ ਦਸਵੰਧ ਲੈ ਕੇ ਆਉਂਦੇ ਆ, ਆਪਣੇ ਭਰਵ ਵਿੱਚ ਲੈ ਕੇ ਆਉਂਦੇ ਆ, ਦਸਵਾਂ ਹਿੱਸਾ ਆਉਂਦਾ, ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਆਪਾਂ ਨੂੰ ਅੱਜ ਭਵਨ ਦੇ ਵਿੱਚ ਜੋ ਵੀ ਆਪਣਾ ਮਹੀਨੇ ਪਿੱਛੋਂ ਜਾਂ ਸੈਲਰੀ ਮਿਲਦੀ ਜਾਂ ਆਪਾਂ ਨੂੰ ਛੇ ਹਫ਼ਤੇ ਪਿੱਛੋਂ ਮਿਲਦੀ, ਆਪਾਂ ਨੂੰ ਪ੍ਰਭੂ ਦੇ ਘਰ ਦਸਵੰਧ ਲੈ ਕੇ ਆਉਣਾ ਜਾਣਾ ਬਹੁਤ ਜ਼ਰੂਰੀ ਆ। ਸਾਨੂੰ ਉਹ ਦਸ- ਦਸਵੰਧ ਜਦੋਂ ਲੈ ਕੇ ਆਵਾਂਗੇ, ਸਾਨੂੰ ਪਰਮੇਸ਼ਰ ਸਾਨੂੰ ਦਸਵੰਧ ਦੇ ਦ- ਦੁਆਰਾ ਸਾਨੂੰ ਬਲੈਸ ਕਰੇਗਾ। ਸਾਡੇ ਹੱਥਾਂ ਹੱਥਾਂ ਦੀ ਕਮਾਈ 'ਚ ਵੀ ਬਲੈਸ ਕਰੇਗਾ, ਸਾਨੂੰ ਕੰਮਾਂ 'ਚ ਵੀ ਬਲੈਸ ਕਰੇਗਾ। ਜਦੋਂ ਸਿਸਟਰ ਲక్ష్ਮੀ ਦੀ ਮੈਂ ਗਵਾਹੀ ਸੁਣੀ ਆ, ਜਦੋਂ ਦੱਸਿਆ ਸੀ, ਉਹਨੇ ਦੱਸਿਆ ਸੀ ਜਦੋਂ ਮੇਰੀ ਸੈਲਰੀ ਘੱਟ ਸੀ ਤਾਂ ਉਹਨੇ ਪ- ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕੀਤੀ ਆ। ਸਹੀ ਗੱਲ ਆ, ਉਹ ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਦੇ ਆ। ਹਾਲੇਲੂਇਆ। ਉਹ ਜਦੋਂ ਜਦੋਂ ਵੀ ਇਹਨਾਂ ਨੂੰ ਕੋਈ ਕੋਈ ਵੀ ਡਿਊਟੀ ਦਿੱਤੀ ਜਾਂਦੀ ਆ, ਉਹ ਹਮੇ ਹਮੇਸ਼ਾ ਪੂਰੀ ਕਰਦੇ ਆ। ਉਹ ਉਹਨਾਂ ਦੁਆਰਾ ਤਾਂ ਹੀ ਉਹਨਾਂ ਨੂੰ ਪਰਮੇਸ਼ਰ ਨੇ ਅੱਜ ਉਹਨਾਂ ਨੂੰ ਸੈਲਰੀ ਦੇ ਨਾਲ, ਖੁਦਾ ਦੇ ਨਾਲ ਉਹਨਾਂ ਨੂੰ ਬਲੈਸ ਕੀਤਾ ਅੱਜ। ਹਾਲੇਲੂਇਆ। ਅਸੀਂ ਅੱਗੇ ਦੇਖਾਂਗੇ।
ਯਹੋਵਾ ਤੁਹਾਡੇ ਪਦਾਰਥਾਂ ਨੂੰ ਵਧਾਵੇਗਾ, ਅਰਥਾਤ ਤੁਹਾਡੇ ਸਰੀਰ ਦਾ ਫਲ, ਤੁਹਾਡੇ ਚਾਉਣੇ ਦਾ ਫਲ, ਤੁਹਾਡੀ ਜ਼ਮੀਨ ਦਾ ਫਲ, ਉਸ ਭੂਮੀ ਉੱਤੇ ਤੁਹਾਨੂੰ ਦੇਣ ਦੀ ਸਹੁੰ ਯਹੋਵਾ ਨੇ ਤੁਹਾਡੇ ਪਿਓ ਦਾਦਿਆਂ ਨਾਲ ਖਾਧੀ ਹੈ।
ਹਾਲੇਲੂਇਆ। ਇਹਦੇ ਵਿੱਚ ਦੱਸਿਆ ਗਿਆ ਜੋ ਵੀ ਆਪਣੀ ਸਰੀਰ ਦੀ ਬਿਮਾਰੀ ਆ, ਹਾਲੇਲੂਇਆ, ਇਹ ਆਪਾਂ ਕਹਿ ਦਿੰਦੇ ਆ ਬਿਮਾਰੀ ਕਿੱਥੋਂ ਆਈ ਆ, ਹਨਾ? ਆਪਾਂ ਨੂੰ ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਆ। ਇਹ ਇਹ ਕਹਿਣਾ ਚਾਹੀਦਾ ਬਚਨ ਦੇ ਦੁਆਰਾ, ਬਚਨ ਦੇ ਥਰੂ ਦੇ ਦੁਆਰਾ, ਇਹ ਬਿਮਾਰੀ ਤੇਰੇ ਕੋੜੇ ਖਾਣ ਨਾਲ ਅਸੀਂ ਚੰਗੇ ਹੋ ਚੁੱਕੇ ਆ।
ਹਾਲੇਲੂਇਆ।
ਹਾਲੇਲੂਇਆ। ਤੇਰੇ ਲਹੂ ਦੇ ਜੋ ਸਾਡੇ ਲਈ ਤੈਂ ਲਹੂ ਬਹਾਇਆ, ਤੇਰੇ ਲਹੂ ਦੇ ਨਾਲ ਅਸੀਂ ਪਵਿੱਤਰ ਹੋ ਚੁੱਕੇ ਹਾਂ। ਹਾਲੇਲੂਇਆ। ਤੇ ਅੱਗੇ ਦੇਖਾਂਗੇ।
ਅਤੇ ਤੁਸੀਂ ਉਹਨਾਂ ਗੱਲਾਂ ਤੋਂ ਜਿਨ੍ਹਾਂ ਦਾ ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਹਾਂ ਸੱਜੇ ਖੱਬੇ ਨਾ ਮੁੜੋ ਕਿ ਤੁਸੀਂ ਦੂਜੇ ਦੇਵਤਿਆਂ ਦੇ ਪਿੱਛੇ ਜਾ ਕੇ ਉਹਨਾਂ ਦੀ ਪੂਜਾ ਕਰੋ।
ਹਾਲੇਲੂਇਆ।
ਹਾਲੇਲੂਇਆ।
ਇਹਦੇ ਵਿੱਚ ਦੱਸਿਆ ਗਿਆ ਤੁਸੀਂ ਪੂਜਾ ਕਰਨੀ ਆ, ਕਿਸੇ ਦੀ ਨਹੀਂ ਕਰਨੀ ਪੂਜਾ। ਤੁਸੀਂ ਕਿਸੇ ਦੀ ਪੂਜਾ ਨਹੀਂ ਕਰਨੀ। ਆਪਾਂ ਕਹਿ ਦਿੰਦੇ ਆ ਉਹਦੀ ਪੂਜਾ ਕਰਨੀ ਆ, ਨਹੀਂ, ਆਪਾਂ ਕਿਸੇ ਦੀ ਪੂਜਾ ਨਹੀਂ ਕਰ ਸਕਦੇ।
ਇਹ ਪਵਿੱਤਰ bible 'ਚ ਵੀ ਲਿਖਿਆ ਗਿਆ ਹੈ। ਆਪਾਂ ਸਭ ਪਰਮੇਸ਼ਰ ਦੀ ਹੁਕਮਾਂ ਦੀ ਪਾਲਣਾ ਇੱਥੋਂ ਕਰਨੀ ਆ, ਜੋ ਬਚਨ ਵਿੱਚ ਲਿਖਿਆ ਗਿਆ ਹੈ।
ਹਾਲੇਲੂਇਆ।
ਜੇ ਆਪਾਂ ਕਹਦੇ ਨੇ ਕਿਸੇ ਦੀ ਪੂਜਣਾ ਨਹੀਂ, ਕਿਸੇ ਨੂੰ ਨਹੀਂ ਪੂਜਣਾ ਹੈਗਾ। ਉਹ ਜਿੰਦਾ ਪਰਮੇਸ਼ਰ ਸਾਡੇ ਨਾਲ ਆ, ਅਸੀਂ ਉਹਦੀ ਹੁਕਮਾਂ ਦੀ ਪਾਲਣਾ ਕਰਨੀ ਆ, ਉਹਦੇ ਦੁਆਰਾ ਹੀ ਸਾਨੂੰ ਖੁਦਾਵੰਦ ਸਾਨੂੰ ਬਲੈਸ ਕਰੇਗਾ। ਵਿਵਸਥਾ ਸਾਰ ਉਹਦੀ ਅਠਾਈ ਦੀ ਇੱਕ ਤੇ ਚੌਦਾਂ ਵਿੱਚ ਲਿਖਿਆ ਗਿਆ ਹੈ। ਵਿਵਸਥਾ ਸਾਰ ਉਹਦੀ ਅਠਾਈ ਦੀ ਇੱਕ ਤੇ ਚੌਦਾਂ ਵਿੱਚ ਲਿਖਿਆ ਗਿਆ ਹੈ।
ਤਾਂ ਇਉਂ ਹੋਵੇਗਾ, ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਆਪਣੇ ਮਨ ਲਾ ਕੇ ਸੁਣੋ।
ਹਾਲੇਲੂਇਆ। ਤੁਸੀਂ ਬਚਨ ਵਿੱਚ ਵੀ ਦੇਖ ਲਿਆ, ਵਿਵਸਥਾ ਸਾਰ ਉਹਦੀ ਅਠਾਈ ਦੀ ਇੱਕ ਤੇ ਚੌਦਾਂ ਵਿੱਚ ਲਿਖਿਆ ਗਿਆ ਹੈ, ਤੁਸੀਂ ਪਰਮੇਸ਼ਰ ਦੀ ਮਨ ਲਾ ਤੇ ਪ੍ਰਾਰਥਨਾ ਸੁਣੋ। ਹਾਲੇਲੂਇਆ। ਤੇ ਮੇਰਾ ਜੋ ਵੀ ਇਹੀ ਸੀ, ਮੇਰਾ ਜੋ ਵੀ ਅੱਜ ਦਾ ਟੌਪਿਕ ਸੀ, ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਨੀ। ਹਾਲੇਲੂਇਆ। ਆਪਾਂ ਨੂੰ ਜੋ ਵੀ ਕੰਮ ਦਿੱਤੇ ਜਾਂਦੇ ਆ, ਜੋ ਵੀ ਆਪਾਂ ਨੂੰ ਪਰਮੇਸ਼ਰ ਦੇ ਦੁਆਰਾ, ਜੋ ਵੀ ਆਪਾਂ ਨੂੰ ਪ- ਪਾਸਟਰ ਰਮਨ ਦੁਆਰਾ ਆਪਣਾ ਜੋ ਵੀ ਕੰਮ ਦਿੱਤੇ ਜਾਂਦੇ ਆ, ਆਪਾਂ ਨੂੰ ਪਰਮੇਸ਼ਰ ਦੀ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਆਪਾਂ ਕਿਸ ਵੇਲੇ ਕਹਿ ਦਿੰਦੇ ਅੱਜ ਅਸੀਂ ਨਹੀਂ ਕਰ ਸਕਦੇ, ਕੱਲ੍ਹ ਨਹੀਂ ਕਰ ਸਕਦੇ। ਆਪਾਂ ਨੂੰ ਉਹਨਾਂ ਦੀ ਸੁਣਨੀ ਚਾਹੀਦੀ ਆ। ਹਾਲੇਲੂਇਆ। ਤੇ ਆਪ ਸਭ ਜਾਣੇ ਅਸੀਂ ਖੜੇ ਹੋਵਾਂਗੇ। ਤੁਸੀਂ ਪਰਮੇਸ਼ਰ ਦੇ ਨਾਲ ਆਪਣੀ ਪ੍ਰਾਰਥਨਾ ਵਿੱਚ ਜਾ ਤੇ ਆਪਣੇ ਪਰਮੇਸ਼ਰ ਦੀ ਪ- ਪ੍ਰਾ- ਜਦੋਂ ਆਪਾਂ ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਦੇ, ਪਰਮੇਸ਼ਰ ਆਪੇ ਰਾਹ ਖੋਲ ਦਿੰਦਾ ਸਾਰੇ। ਜਦੋਂ ਸਭ ਤੋਂ ਪਹਿਲਾਂ ਆਪਾਂ ਨੂੰ ਇਹਦੀ ਹੁਕਮ ਦੀ ਤੇ ਉਸ ਤੋਂ ਬਾਅਦ ਪ੍ਰਾਰਥਨਾ। ਜੇ ਆਪਾਂ ਬ- bible ਦੇ ਦੁਆਰਾ ਆਪਾਂ ਹਨਾ ਇਹਦੀ ਹੁਕਮਾਂ ਦੇ ਦੁਆਰਾ ਆਪਾਂ ਚੱਲਦੇ ਹਾਂ, ਪਰਮੇ- ਇਹ ਨਾ ਸੋਚੋ ਤੁਹਾਨੂੰ ਅਹ, ਉੱਤਰ ਨਹੀਂ ਮਿਲੂਗਾ, ਨਹੀਂ, ਉੱਤਰ ਪਰਮੇਸ਼ਰ ਦਿੰਦਾ। ਤੁਸੀਂ ਹੁਣ ਲక్ష్ਮੀ ਸਿਸਟਰ ਦੀ ਗਵਾਹੀ ਸੁਣਦੇ ਹਟੇ ਆ ਨਾ, ਉਹ ਹਰ ਹੁਕਮਾਂ ਦੀ ਪਾਲਣਾ ਕਰਦੇ ਆ। ਹਾਲੇਲੂਇਆ। ਹੁਕਮਾਂ ਦੀ ਪਾਲਣਾ ਕਰਦੇ ਤਾਂ ਹੀ ਉਹਨਾਂ ਪਰਮੇਸ਼ਰ ਦੇ ਖੁਦਾ ਸੈਲਰੀ ਦੇ ਨਾਲ ਉਹਨਾਂ ਨੂੰ ਖੁਦਾ ਨੇ ਬਲੈਸ ਕੀਤਾ। ਹਾਲੇਲੂਇਆ। ਇਹੀ ਮੈਂ ਕਹਿਣਾ ਚਾਹੁੰਦਾ ਮੇਰੇ ਭੈਣ ਭਰਾਵਾਂ ਨੂੰ, ਇਹੀ ਮੈਂ ਸਿਸਟਰ ਬ੍ਰਦਰ ਨੂੰ ਵੀ, ਆਪਾਂ ਨੂੰ ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਆ। ਹਾਲੇਲੂਇਆ। ਤੇ ਜੋ ਮੇਰਾ ਅੱਜ ਦਾ ਟੌਪਿਕ ਸੀ, ਤੇ ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਬਲੈਸ ਕਰੇ ਤੇ ਜੈ Masih.